ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੰਗਤਾਂ ਦੀ ਵਧੇਰੇ ਆਮਦ ਆਉਣ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੀ ਰਿਹਾਇਸ਼ ਲਈ, ਜਿੱਥੇ ਸਾਡੇ ਕੋਲ ਆਲਰੇਡੀ ਸਰਾਵਾਂ ਚੱਲ ਰਹੀਆਂ, ਨਵੀਆਂ ਤਿੰਨ ਸਰਾਵਾਂ ਸ਼ੁਰੂ ਕੀਤੀਆਂ ਸੀ, ਜਿਨ੍ਹਾਂ ਦੇ ਵਿੱਚ ਭਗਤ ਨਾਮਦੇਵ ਜੀ ਸਰਾਂ ਔਰ ਬਾਬਾ ਬਸੰਤ ਸਿੰਘ ਜੀ ਸਰਾਂ ਤੇ ਉਹਦੇ ਨਾਲ ਭਾਈ ਜੈਤਾ ਜੀ ਸਰਾਂ। ਇਹ ਤਿੰਨੇ ਸਰਾਵਾਂ ਜਿਹੜੀਆਂ, ਇਹਨਾਂ ਦੇ ਛੇਵੀਂ ਛੇਵੀਂ ਮੰਜ਼ਿਲ ਤੱਕ ਲੈਂਟਰ ਪੈ ਚੁੱਕੇ ਆ ਤੇ ਉਤਲੀਆਂ ਇੱਕ ਜਿਹੜੀ ਬਿਲਡਿੰਗ ਉਹਦੀ ਇੱਕ ਉੱਤੇ ਪੈਣੀ ਮੰਜ਼ਿਲ ਤੇ ਦੂਸਰੀਆਂ ਦੋਹਾਂ ਦੀ ਦੋ ਦੋ ਮੰਜ਼ਿਲਾਂ ਬਣ ਕੇ ਅੱਠ ਅੱਠ ਮੰਜ਼ਲੀਆਂ ਇਹ ਜਿਹੜੀਆਂ ਇਹ ਸਰਾਵਾਂ ਤਿਆਰ ਹੋ ਰਹੀਆਂ, ਜਿਹਦੇ ਵਿੱਚ ਲਗਭਗ 257 ਕਮਰੇ ਤੇ ਨਾਲ 30 ਹਾਲ। ਇਹ ਸੰਗਤਾਂ ਦੀ ਆਮਦ ਲਈ ਅਸੀਂ ਯਤਨ ਕਰ ਰਹੇ ਹਾਂ ਕਿ ਇਸ ਦਸੰਬਰ ਤੱਕ ਇਹਦੇ ਵਿੱਚੋਂ ਕੁਝ ਨਾ ਕੁਝ ਕਾਰਜ ਜਿਹੜਾ ਆ ਉਹ ਨੇਪਰੇ ਚੜ੍ਹ ਜਾਵੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਸ਼ਹਿਰ ਦੇ ਵਿੱਚ ਇੰਟੀਰੀਅਰ ਦੇ ਵਿੱਚ ਜਿਹੜੀਆਂ ਸਰਾਵਾਂ ਆ, ਉੱਥੇ ਸਰੀਆ, ਸੀਮਟ, ਰੇਤਾ, ਇੱਟਾਂ ਆਦਿ ਲਿਜਾਣ ਲਈ ਸਾਧਨ ਸੀਮਤ, ਕਿਉਂਕਿ ਛੋਟੇ ਬਾਜ਼ਾਰ ਆ, ਉਹ ਫਿਰ ਰਾਤ ਨੂੰ ਕਾਰ ਸੇਵਾ ਵਾਲਿਆਂ ਨੂੰ ਆਪਣਾ ਸਮਾਨ ਚੱਕਣਾ, ਮਟੀਰੀਅਲ ਲੈ ਕੇ ਜਾਣਾ ਪੈਂਦਾ ਤੇ ਦਿਨੇ ਉਹ ਕਾਰਜ ਕਰਦੇ। ਇਸ ਕਰਕੇ ਇਹ ਫੇਰ ਵੀ ਮੈਂ ਕਹਿ ਸਕਦਾ ਵੀ ਤਿੰਨੇ ਸਰਾਵਾਂ ਦੀ ਜਿਹੜੀ ਕਾਰਗੁਜ਼ਾਰੀ ਹੁਣ ਤੱਕ ਦੀ ਉਹ ਬਹੁਤ ਵਧੀਆ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਦੀ ਸਹੂਲਤ ਲਈ ਇਹ ਜਿਹੜੀ ਤਿੰਨੇ ਸਰਾਵਾਂ ਇਹ ਸ਼ੁਰੂ ਹੋ ਜਾਣਗੀਆਂ ਇਸ ਸਾਲ ਦੇ ਅਖੀਰ ਤੱਕ। ਦੂਸਰਾ, ਕਿਉਂਕਿ ਸਿੰਘ ਸਾਹਿਬਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਪਰਕਰਮਾਂ ਦੇ ਉੱਤੇ ਜਿਹੜੇ ਕਮਰੇ 'ਚ ਉਹਨਾਂ 'ਚ ਰਿਹਾਇਸ਼ ਰੱਖਦੇ ਆ। ਪਹਿਲਾਂ ਰਿਹਾਇਸ਼ਾਂ ਬਾਹਰ ਹੁੰਦੀਆਂ ਸੀ, ਪਰ ਬਲੂ ਸਟਾਰ ਤੋਂ ਬਾਅਦ ਫਿਰ ਇਹ ਰਿਹਾਇਸ਼ਾਂ ਇਹਨਾਂ ਦੀਆਂ ਇੱਥੇ ਆ ਗਈਆਂ। ਉਹਨਾਂ ਦੇ ਕੁਆਟਰ, ਜਿਹੜੇ ਕੁਆਟਰ ਨਾਲ ਮੈਂ ਕਹਿ ਲਿਆ ਖੂਬਸੂਰਤ, ਉਹ ਵੀ ਇਹਨਾਂ ਨੂੰ ਮਕਾਨ ਟਾਈਪ ਬਿਲਕੁਲ ਐਡਜੋਇਨਿੰਗ ਟੂ ਸ਼੍ਰੀ ਹਰਿਮੰਦਰ ਸਾਹਿਬ। ਉਹ ਪੰਜ ਮੰਜ਼ਲਾਂ ਜਿਹੜੀਆਂ ਚਾਰ ਕੰਪਲੀਟ ਹੋ ਗਈਆਂ, ਪੰਜਵੀਂ ਮੰਜ਼ਿਲ ਜਿਹੜੀ ਉਹਦਾ ਲੈਂਟਰ ਪੈਣ ਜਾ ਰਿਹਾ ਤੇ 10 ਸਿੰਘ ਸਾਹਿਬਾਨਾਂ ਦਾ ਰੈਣ ਬਸੇਰਾ ਉੱਥੇ, ਉਹ ਵੀ ਤਕਰੀਬਨ ਬਹੁਤ ਛੇਤੀ ਜਿਹੜਾ ਆ ਸ਼ੁਰੂ ਹੋ ਜਾਊਗਾ। ਤੇ ਮੇਰਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਸਾਹਿਬ ਵਾਲਿਆਂ ਨਾਲ ਵੀ ਇਹ ਹੋਇਆ ਸੀ ਕਿ 25 ਦੇ ਵਿੱਚ ਅਸੀਂ ਇਹ ਕੰਪਲੀਟ ਕਰ ਦਿਆਂਗੇ ਤੇ ਗੁਰੂ ਸਾਹਿਬ ਕਿਰਪਾ ਕਰਨ ਉਹ ਕੁਆਟਰ ਜਿਹੜੇ ਬਣ ਗਏ ਤਾਂ ਫਿਰ ਸਾਡੇ ਕੋਲ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ, ਜਿਹਦੇ ਲਈ ਹੋਰ ਸਾਨੂੰ ਜਗ੍ਹਾ ਚਾਹੀਦੀ ਆ, ਉਹ ਅਸੀਂ ਉਹ ਰਿਹਾਇਸ਼ਾਂ ਜਿੱਥੇ ਉਹਨਾਂ ਦੀਆਂ ਸਿੰਘ ਸਾਹਿਬਾਂ ਦੀਆਂ, ਉਹ ਆਮਦ ਦੇ ਵਿੱਚ ਲੈ ਆਵਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੇ ਸਹਿਯੋਗ ਤੇ ਸੰਗਤਾਂ ਦੇ ਦਸਵੰਧ ਨਾਲ ਚੱਲਦੀ ਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ, ਹਰਿਮੰਦਰ ਸਾਹਿਬ ਦਾ ਪ੍ਰਬੰਧ ਵੱਡਾ ਆ ਤੇ ਲੋਕਾਂ ਦੀ ਆਮਦ ਵੀ ਓਡੀ ਵੱਡੇ ਪੱਧਰ ਤੇ ਆ, ਪਰ ਲੋਕਾਂ ਦੀ ਰਾਤ ਠਹਿਰਨ ਵਾਸਤੇ ਪ੍ਰਬੰਧ ਵਾਸਤੇ ਸਿਰ ਤੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਤਨ ਕਰ ਰਹੀ ਆ। ਅੱਜ ਜਿੱਥੇ ਆਪਾਂ ਖੜੇ ਆ, ਇਹ ਵੀ ਤਕਰੀਬਨ ਸਾਡੀ ਚੌਥੀ ਮੰਜ਼ਿਲ ਪੰਜਵੀਂ ਪੈ ਗਈ ਆ ਤੇ ਇਹ ਵੀ ਸੱਤਵੀਂ ਤੇ ਅੱਠਵੀਂ ਮੰਜ਼ਿਲ ਵੱਲ ਨੂੰ ਤੇਜ਼ੀ ਨਾਲ ਵਧਣ ਜਾ ਰਹੀ ਆ। ਸੋ ਸੰਗਤਾਂ ਦੇ ਰਿਹਾਇਸ਼ ਵਾਸਤੇ ਇਹ ਤਕਰੀਬਨ ਸਰਾਵਾਂ ਛੇਤੀ ਤਿਆਰ ਹੋ ਜਾਣਗੀਆਂ। ਸੋ ਸਾਰੀਆਂ ਸੰਗਤਾਂ ਨੂੰ ਅਪੀਲ ਵੀ ਕਰਦਾ ਕਿ ਜਿਹੜੀਆਂ ਤਿੰਨ ਸਰਾਵਾਂ, ਇਹ ਤੁਹਾਡੇ ਦਸਵੰਧ ਨਾਲ ਹੀ ਇਹਨਾਂ ਦੀਆਂ ਇਮਾਰਤਾਂ ਜਿਹੜੀਆਂ ਉਤਰ ਰਹੀਆਂ। ਵੱਧ ਤੋਂ ਵੱਧ ਤਨ, ਮਨ ਤੇ ਧਨ ਦੇ ਨਾਲ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।